Punian Farm Punjab channel ਤੇ ਸਵਾਗਤ ਹੈ ਦੋਸਤੋ। ਦੋਸਤੋ ਅੱਜ ਆਪਾਂ ਇੱਕ ਵਹਿੜ ਲੈ ਕੇ ਆਏ ਹਾਂ ਤੇ ਉਹਦਾ ਰਿਕਾਰਡ ਵਗੈਰਾ ਪੁੱਛਾਂਗੇ ਵੀਰ ਤੋਂ ਤੇ ਸਾਰਾ ਐਡਰੈਸ ਵਗੈਰਾ ਪੁੱਛਾਂਗੇ ਤੇ ਦੁੱਧ ਵਗੈਰਾ ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂ ਵੀਰ, ਇਹ ਕਿਵੇਂ ਸੂਏ ਸੂਣਾ ਵਹਿੜ ਨੇ?
ਪਲੂਣ ਆ ਵੀਰੇ, ਪਲੂਣ ਪਹਿਲੇ ਸੂਏ ਸੂਣਾ।
ਪਹਿਲੇ ਸੂਏ ਸੂਣਾ?
ਹਾਂਜੀ ਹਾਂਜੀ
ਪਹਿਲੇ ਸੂਏ ਸੂਣਾ ਵੀਰ ਕਹਿੰਦਾ। ਥਣ ਵਗੈਰਾ ਦੇਖ ਲੈ ਵੀਰੇ, ਆਪਾਂ ਗੇੜਾ ਦਵਾ ਦਈਏ ਮਾੜਾ ਜਿਹਾ।
ਹਾਂਜੀ।
ਆ ਦੇਖੋ ਦੋਸਤੋ, ਇਹ ਹੈਗਾ ਜਰਸੀ ਕ੍ਰੋਸ ਆ।
ਪਰੇ ਨੂੰ ਹੋ
ਵੀਰ ਕਹਿੰਦਾ ਜਰਸੀ ਦਾ ਥਣ ਦੇਖੋ, ਲੇਵਾ ਵਗੈਰਾ ਦੇਖ ਲਓ, ਕੱਲਾ ਕੱਲਾ ਥਣ ਐਨ ਪਿਆ। ਆ ਜਾ ਵੀਰੇ, ਮੋੜ ਲਿਆ ਕਰਾਂ। ਐਨ ਪੂਰੀ ਨਗੀਨਾ ਗਾ, ਜਰਸੀ ਕ੍ਰੋਸ ਆ। ਥਣ ਵਗੈਰਾ ਦੇਖ ਲਓ ਤੁਸੀਂ, ਬਹੁਤ ਵਧੀਆ ਥਣ ਲੱਗਿਆ ਹੋਇਆ।
ਆ ਜਾ ਆ ਜਾ ਆ ਜਾ।
ਆ ਜਾ ਆ ਜਾ ਕਰਮਾਂ ਵਾਲੇ,
ਇਹ ਸੰਗ ਆ ਜਾ ਤਲਿਆਰੇ ਦਾ ਥੋੜਾ ਜਿਹਾ ਕਰ।
ਆ ਜਾ ਆ ਜਾ, ਕੋਈ ਨਾ ਕੋਈ ਨਾ, ਇਹ ਥੋੜਾ ਜਿਹਾ ਉਪਰਾ ਕਰਦੀ ਆ, ਡਰਦੀ ਆ।
ਆ ਜਾ।
ਤੇ ਕਿੰਨੇ ਕੁ ਦਿਨ ਲੈ ਜੂ ਵੀਰੇ ਅਜੇ?
ਇਹ ਵੀਰੇ ਲੈ ਜੂ ਇੱਕ ਦੋ ਦਿਨ।
ਇੱਕ ਦੋ ਦਿਨ, ਜਾਣੀ ਦਿਨ ਪੂਰੇ ਹੀ ਆ।
ਹਾਂ ਹਾਂਜੀ ਹਾਂਜੀ।
ਦਿਨ ਪੂਰੇ ਨੇ ਵੀਰ ਕਹਿੰਦਾ, ਇੱਕ ਦੋ ਦਿਨ ਲੈ ਜੂਗੀ। ਜਰਸੀ ਕ੍ਰੋਸ ਆ। ਤੇ ਦੁੱਧ ਦਾ ਵੀਰੇ ਕੋਲ ਪਤਾ ਇਹਦੀ ਮਾਂ ਦਾ ਕਿਵੇਂ ਸੀ ਰਿਕਾਰਡ ਕੁਛ?
ਦੁੱਧ ਵੀਰੇ ਅਠਾਈ ਲੀਟਰ ਦਾ ਰਿਕਾਰਡ ਆ ਇਹਦੀ ਮਾਂ ਦਾ।
ਇਹਦੀ ਮਾਂ ਦਾ ਵੀਰ ਕਹਿੰਦਾ ਅਠਾਈ ਲੀਟਰ ਦਾ ਰਿਕਾਰਡ ਆ।
ਹਾਂ
ਤੇ ਇਹ ਕਿੰਨਾ ਕੱਢ ਦੂ ਦੁੱਧ ਵੀਰ?
ਵੀਰੇ ਵੀਹ ਪੱਚੀ ਤੱਕ ਜਾਊਗੀ ਪਹਿਲੇ ਸੂਏ।
ਜਾਊਗੀ ਦੋਸਤੋ, ਜਿਸ ਹਿਸਾਬ ਨਾਲ ਥਣ ਵਗੈਰਾ ਲੱਗਿਆ ਹਨਾ, ਆਪਾਂ ਉਮੀਦ ਕਰ ਸਕਦੇ ਹਾਂ।
ਹਾਂ ਗਰੰਟੀ ਆ ਪੱਚੀ, ਦੰਦ ਚੌਗੀ ਆ ਵੀਰੇ।
ਦੇਖ ਲਓ ਪਲੂਣ ਆ ਵੀਰ ਕਹਿੰਦਾ। ਦੰਦੋਂ ਕਿਵੇਂ ਆ? ਦੰਦੋਂ ਦੰਦੋਂ ਚੌਗੀ ਆ।
ਹਾਂਜੀ, ਵੀਹ ਤੋਂ ਉੱਪਰ ਜਾਊ ਪਲੂਣ, ਗਰੰਟੀ ਆ ਜੀ।
ਗਰੰਟੀ ਆ ਵੀਰ?
ਹਾਂਜੀ ਹਾਂਜੀ
ਵੀਰ ਕਹਿੰਦਾ ਵੀਹ ਤੋਂ ਉੱਪਰ ਜਾਊ, ਗਰੰਟੀ ਆ। ਤੇ ਘਰ ਦੀ ਵਹਿੜ ਆ ਇਹ ਵੀਰੇ?
ਹਾਂਜੀ ਹਾਂਜੀ।
ਵੀਰ ਕਹਿੰਦਾ ਘਰ ਦੀ ਵਹਿੜ ਆ। ਤੇ ਵਪਾਰ ਲੈਣ ਦਾ ਕੰਮ ਤਾਂ ਵੀਰੇ ਆਪਣੀ ਘਰੇ ਹੀ ਆ।
ਨਹੀਂ ਵੀਰੇ, ਘਰੇ ਹੀ ਉਹ ਕਰੀ ਜੀ।
ਠੀਕ ਆ, ਵੀਰ ਕਹਿੰਦਾ ਘਰੇ ਹੀ ਆ।
ਹਾਂਜੀ ਹਾਂਜੀ।
ਆ ਦੇਖ ਲਓ, ਇੱਕ ਅੱਧਾ ਦਿਨ ਹੀ ਲੈਂਦੀ ਆ, ਐਨ ਤਿਆਰ ਆ, ਵਧੀਆ ਥਣ ਆ, ਕੱਦ ਕਾਠ ਦੀ ਵਧੀਆ, ਜਰਸੀ ਕ੍ਰੋਸ ਚ ਆ ਗਈ, ਵਧੀਆ ਨਗੀਨੇ ਲੈ ਕੇ ਆਏ ਆਪਾਂ।
ਬਸ
ਵੀਰੇ ਐਡਰੈਸ ਦੇ ਦੇ ਆਪਣਾ, ਪਿੰਡ ਕਿਹੜਾ ਤੇ ਸਾਰਾ ਦੱਸ ਦੇ।
ਪਿੰਡ ਪੰਡੋਰੀ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਤਹਿਸੀਲ ਤਹਿਸੀਲ ਮਹਿਲ ਕਲਾਂ ਤੇ ਪੰਡੋਰੀ ਦੇ ਨਾਲ ਨਿਹਾਲੂਵਾਲ ਵਗੈਰਾ ਪਿੰਡ ਉਧਰ ਨੇੜੇ ਰਹਿ ਮੈਂ।
ਹਾਂਜੀ ਹਾਂਜੀ। ਨਿਹਾਲੂਵਾਲ, ਹਾਂਜੀ, ਮਹਿਲ ਕਲਾਂ ਨੇੜੇ, ਮਹਿਲ ਕਲਾਂ ਵੀ ਨੇੜੇ ਹੈ, ਰਾਏਕੋਟ ਵੀ ਨੌ ਦਸ ਕਿਲੋਮੀਟਰ ਦੀ ਹੈ ਜੀ।
ਹਾਂ ਠੀਕ ਆ, ਮਹਿਲ ਕਲਾਂ ਬਿਲਕੁਲ ਨੇੜੇ ਆ ਗਿਆ ਹਨਾ।
ਹਾਂ ਹਾਂਜੀ, ਮਹਿਲ ਕਲਾਂ ਬਿਲਕੁਲ ਨੇੜੇ ਆ।
ਮਹਿਲ ਕਲਾਂ ਤੇ ਰਾਏਕੋਟ ਨੇੜੇ ਆ, ਪਿੰਡ ਪੰਡੋਰੀ, ਜ਼ਿਲ੍ਹਾ ਬਰਨਾਲਾ ਗਾ। ਤੇ ਰੇਟ ਵਗੈਰਾ ਵੀਰੇ ਫੋਨ ਤੇ ਕਰਨਾ ਗਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਅਠਾਨਵੇਂ ਸੱਤ ਚੌਵੀ ਇੱਕੀ ਪੰਜ ਅਠਾਨਵੇਂ ਜੀ।
ਅਠਾਨਵੇਂ ਸੱਤ ਚੌਵੀ ਇੱਕੀ ਪੰਜ ਅਠਾਨਵੇਂ।
ਇੱਕੀ ਪੰਜ ਅਠਾਨਵੇਂ ਜੀ।
ਆਪਣਾ ਦੋਸਤੋ ਸਕਰੀਨ ਤੇ ਵੀ ਲਾਵਾਂਗੇ। ਇਹ ਦੇਖੋ ਤੁਹਾਡੇ ਲਈ ਨਗੀਨਾ ਲੈ ਕੇ ਆਏ ਆ। ਇੱਕ ਗਰਮੀ ਵਗੈਰਾ ਨਹੀਂ ਮੰਨਦੀ ਹੁਣ ਵੀਰੇ ਹਨਾ, ਗਰਮੀ ਵਗੈਰਾ ਨਹੀਂ ਮੰਨਦੀ, ਜਿਵੇਂ ਆਮ ਜਿਵੇਂ ਐਚ ਐਫ ਵਗੈਰਾ ਗਰਮੀ ਮੰਨਦੀਆਂ, ਇਹ ਗਰਮੀ ਨਹੀਂ ਮੰਨਦੀ ਗੀ।
ਨਹੀਂ ਜੀ, ਬਿਲਕੁਲ ਨਹੀਂ ਵੀਰੇ।
ਤੇ ਰੇਟ ਵਗੈਰਾ ਵੀਰ ਕਹਿੰਦਾ ਫੋਨ ਤੇ ਕਰਾਂਗੇ। ਇੱਕ ਐਨ ਵਧੀਆ ਥਣ ਲੱਗਿਆ ਹੋਇਆ, ਲੇਵੇ ਦੀ ਖੁੱਲੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਐਨ ਵਧੀਆ ਕੱਦ ਕਾਠ ਆ। ਤੇ ਫੋਨ ਤੇ ਵੀਰ ਕਹਿੰਦਾ ਰੇਟ ਕਰਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ
ਹਟ ਜਾ ਪੁੱਤ,
ਤੇ ਕਮੈਂਟ ਵਗੈਰਾ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਜੇ ਕਿਸੇ ਮੇਰੇ ਵੀਰ ਨੇ ਵਹਿੜ ਨੂੰ ਪਸੰਦ ਆ ਤਾਂ ਵੀਰ ਨਾਲ ਸੰਪਰਕ ਕਰ ਸਕਦਾ, ਫੋਨ ਤੇ ਰੇਟ ਕਰ ਸਕਦਾ।
ਆ ਜਾ ਆ ਜਾ।
ਧੰਨਵਾਦ ਦੋਸਤੋ।